ਗਾਇਜ਼, ਮੈਂ ਆਪਣਾ ਬੈੱਡ ਸਾਫ਼ ਕਰਤਾ ਸੀ, ਝਾੜੂ ਵੀ ਲਾਤਾ ਸੀ, ਪੋਚਾ ਹਜੇ ਲਾਣਾ ਵਾ ਕਿਉਂਕਿ ਬਾਹਰ ਮੀਂਹ ਪੈ ਰਿਹਾ, ਪੋਚੇ ਬਾਅਦ ਚ ਲਾਉਂਗੀ। ਤੇ ਮੈਂ ਲਾ ਰਹੀ ਹਾਂ ਪੈਕ। ਇਹਦੇ 'ਚ ਪਾਇਆ ਮੈਨੇ ਮੁਲਤਾਨੀ ਮਿੱਟੀ, ਗੁਲਾਬ ਜਲ, ਥੋੜੀ ਜਿਹੀ ਹਲਦੀ ਔਰ ਥੋੜਾ ਜਿਹਾ ਬੇਸਨ। ਇਹ ਵਾਲਾ ਪੈਕ ਮੈਂ ਆਪਣੇ ਫੇਸ 'ਤੇ ਅਪਲਾਈ ਕਰੂੰਗੀ ਹੁਣ। ਤੇ ਬਸ ਯਾਰ, ਮੇਰਾ ਥੋੜਾ ਜਿਹਾ ਪਿੰਪਲ ਜੇ ਸਹੀ ਹੋ ਜਾਣ। Welcome back to guys, ਹੁਣ ਮੈਂ ਰੈਡੀ ਹੋ ਰਹੀ ਹਾਂ। ਘਰ ਦਾ ਕੰਮ ਕਾਰ ਹੋ ਗਿਆ ਸੀ, ਵਿਹੜਾ ਰਹਿ ਗਿਆ, ਵਿਹੜਾ ਬਾਅਦ ਚ ਧੋਊਂਗੀ ਕਿਉਂਕਿ ਮੀਂਹ ਪੈ ਰਿਹਾ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਫੇਸ ਤੇ ਲਗਾਇਆ ਪੈਰਾਗੌਨ ਦੀ ਸਨਸਕ੍ਰੀਨ, ਕਿਉਂਕਿ ਤੁਸੀਂ ਸਾਰੇ ਕਹਿੰਦੇ ਗੈਟ ਰੈਡੀ ਵਿਦ ਮੀ ਲੈ ਕੇ ਆਓ, ਤਿਆਰ ਹੁੰਦੇ ਦਿਖਾਓ, ਤਾਂ ਥੋੜਾ ਜਿਹਾ ਬਸ ਮੈਂ ਨਾਰਮਲੀ ਤਿਆਰ ਹੋ ਰਹੀ ਹਾਂ ਕਿਉਂਕਿ ਅਸੀਂ ਜਾਣਾ ਵਾ। ਪੈਰਾਗੌਨ ਦੀ ਹਜੇ ਸਿਰਫ ਮੈਂ ਸਨਸਕ੍ਰੀਨ ਲਗਾਈ ਆ, ਉਸ ਤੋਂ ਬਾਅਦ ਥੋੜਾ ਥੋੜਾ ਕੰਸੀਲਰ ਲਗਾਉਂਗੀ। ਕੰਸੀਲਰ ਮੈਂ ਰੈਗੂਲਰ ਨਹੀਂ ਲਗਾਉਂਦੀ, ਜਦੋਂ ਮਤਲਬ ਕਿਤੇ ਜਾਣਾ ਹੁੰਦਾ ਜਾਂ ਹਨਾ ਕੁਝ ਹੁੰਦਾ ਫੇਰ ਹੀ ਲਗਾਉਂਦੀ ਆ। ਬਿਲਕੁਲ ਹੀ ਹਲਕਾ ਹਲਕਾ, ਜ਼ਿਆਦਾ ਨਹੀਂ। ਬਸ ਜਿੱਥੇ ਥੋੜੇ ਨਿਸ਼ਾਨ ਆ ਨਾ ਉੱਥੇ ਬਸ ਥੋੜਾ ਬਲੈਂਡ ਕਰ ਲੂੰਗੀ। ਬਹੁਤ ਹੀ ਸਿੰਪਲ ਮੇਕਅਪ ਰੱਖਦੀ ਹਾਂ ਮੈਂ, ਮੈਨੂੰ ਓਵਰ ਮੇਕਅਪ ਜਾਂ ਲੇਅਰ ਲੂਅਰ ਪਸੰਦ ਨਹੀਂ ਹੈਗੀ। ਤੇ ਜਦੋਂ ਘਰੇ ਹੁੰਨੀ ਆ ਉਦੋਂ ਕੰਸੀਲਰ ਵੀ ਨਹੀਂ ਲਾਉਂਦੀ, ਉਦੋਂ ਸਿਰਫ ਸਨਸਕ੍ਰੀਨ, ਲਿਪਸਟਿਕ, ਬਿੰਦੀ, ਸੰਦੂਰ, ਬਸ। ਕਾਜਲ, ਕਾਜਲ ਮੇਰਾ ਮੋਸਟ ਫੇਵਰੇਟ ਆ। ਜੇ ਮਾੜਾ ਕਿਤੇ ਜਾਣਾ ਹੁੰਦਾ ਵਾ ਬਾਹਰ ਅੰਦਰ, ਉਦੋਂ ਹਲਕਾ ਹਲਕਾ ਕੰਸੀਲਰ। ਜਦੋਂ ਬਹੁਤ ਹੀ ਹੈਵੀ ਪਾਰਟੀ ਹੁੰਦੀ ਆ, ਬਹੁਤ ਜ਼ਿਆਦਾ ਮਤਲਬ ਵਧੀਆ ਫੰਕਸ਼ਨ, ਉਦੋਂ ਹੀ ਫਾਊਂਡੇਸ਼ਨ ਲਾਉਂਦੀ ਆ। ਫਾਊਂਡੇਸ਼ਨ ਮੈਂ ਬਹੁਤ ਘੱਟ ਪਸੰਦ ਕਰਦੀ ਹਾਂ। ਕਿਰਨਾ ਦੀਦੀ ਦੇ ਫੰਕਸ਼ਨ ਤੇ ਤਾਂ ਫਾਊਂਡੇਸ਼ਨ ਵੀ ਨਹੀਂ ਲਾਇਆ, ਬਿਲਕੁਲ ਹੀ ਸਿੰਪਲ, ਕਿਉਂਕਿ ਉਦੋਂ ਗਰਮੀ ਬਹੁਤ ਸੀ, ਹਨਾ ਪਿੰਕੀ? ਆਹ ਦੇਖੋ, ਕੰਸੀਲਰ ਲਾ ਲਿਆ ਹੋਇਆ ਫੇਸ ਤੇ, ਸਾਰਾ ਈਵਨ ਸਕਿਨ ਹੋ ਚੁੱਕੀ ਆ ਥੋੜੀ ਥੋੜੀ। ਹੁਣ ਲਾਉਂਗੀ ਕੰਪੈਕਟ। ਕੰਪੈਕਟ ਨਾਲ ਸੈੱਟ ਕਰ ਲੂੰਗੀ। ਕੰਪੈਕਟ ਮੇਰਾ ਟੁੱਟਿਆ ਹੋਇਆ, ਉਹ ਵੀ ਬਸ ਥੋੜਾ ਥੋੜਾ ਬਸ। ਕੀ ਹੈ ਪੈਰੀ? ਹਾਂ। ਬਸ ਇਦਾਂ ਸੈੱਟ ਕਰਕੇ ਬਸ। ਚਲੋ ਜੀ, ਮੇਰਾ ਬੇਸ ਰੈਡੀ ਆ।
ਔਰ ਹੁਣ ਮੈਂ ਲਾਉਂਗੀ ਸੂਟ ਨਾਲ ਦੀ ਪੈਨਸਿਲ, ਇਹ ਮੇਰੀ ਬਹੁਤ ਫੇਵਰੇਟ ਪੈਨਸਿਲ ਆ। ਬਸ ਇੰਨੀ ਕੁ। ਬਸ ਇੰਨੀ ਇੰਨੀ ਲਾ ਕੇ। ਮੈਨੂੰ ਆਈਜ਼ ਤੇ ਨਾ ਆਈ ਸ਼ੈਡੋ ਨਾਲੋਂ ਇਦਾਂ ਦੀਆਂ ਪੈਨਸਿਲਸ ਲਗਾਉਣੀਆਂ ਪਸੰਦ ਆ ਸੂਟਾਂ ਨਾਲ ਦੀਆਂ, ਗ੍ਰੀਨ, ਸਿਲਵਰ, ਪਰਪਲ, ਇਹ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਹੁਣ ਇਹਨੂੰ ਮੈਂ ਥੋੜਾ ਜਿਹਾ ਸੈੱਟ ਕਰ ਲੂੰਗੀ, ਪਾਊਡਰ ਨਾਲ ਕਰ ਲੈਂਦੀ ਆ ਨਾ, ਫੈਲੂਗਾ ਨਹੀਂ। ਇਹ ਥੋੜਾ ਜਿਹਾ ਕਰੀਮੀ ਆਈਲਾਈਨਰ, ਇਹ ਥੋੜਾ ਜਿਹਾ ਫੈਲ ਜਾਂਦਾ। ਬਸ ਹੁਣ ਇਹ ਸੈੱਟ ਹੋ ਗਿਆ, ਉੱਪਰ ਫੈਲੂਗਾ ਨਹੀਂ। ਚਲੋ ਬਸ ਆਈਜ਼ ਮੇਕਅਪ ਮੇਰਾ ਹੋ ਗਿਆ। ਤੇ ਲਿਪਸਟਿਕ ਮੈਂ ਲਾਉਂਗੀ ਲਾਈਟ। ਅੱਜ ਕਿੰਨੇ ਦਿਨਾਂ ਬਾਅਦ ਆਹ ਵਾਲੀ ਲਿਪਸਟਿਕ ਲਾਉਣ ਲੱਗੀ ਪਿੰਕੀ, ਤੇਰੀ ਫੇਵਰੇਟ। ਇਹ ਪਿੰਕੀ ਦੀ ਲਿਪਸਟਿਕ ਚੋਰੀ ਹੋ ਗਈ, ਪਤਾ ਨਹੀਂ ਕੌਣ ਲੈ ਗਿਆ। ਤੇ ਇਹ ਸਾਡੀ, ਅਸੀਂ ਦੋਨਾਂ ਨੇ ਇਕੱਠਿਆਂ ਨੇ ਦੋ ਸੇਮ ਸੇਮ ਲਈਆਂ ਸੀ, ਸਾਡੀ ਫੇਵਰੇਟ ਹੈ, ਲਾਈਟ ਜਿਹਾ ਕਲਰ ਗਰਮੀਆਂ ਦੇ ਅਕੋਰਡਿੰਗ। ਪਰ ਪਿੰਕੀ ਦੀ ਲਿਪਸਟਿਕ ਚੋਰੀ ਹੋ ਗਈ। ਤੂੰ ਮੇਰੀ ਲੈ ਲਈ, ਠੀਕ ਹੈ, ਮੈਂ ਹੋਰ ਲਿਆਉਂਗੀ। ਇਹ ਪੱਕੀ ਵੀ ਆ ਔਰ ਬਹੁਤ ਕੰਫਰਟੇਬਲ ਔਰ ਲਾਈਟ ਵੇਟ ਆ।
और यार, उन पे थोड़ी ना अच्छा लगता है ऐसे लिपस्टिक यार, ले गया जो चक के।
ਚੱਲ ਕੋਈ ਨਾ, ਹੋਰ ਲਿਆਈ। 250 ਰੁਪਏ ਦੀ ਲਿਪਸਟਿਕ ਆ। ਚਲੋ ਜੀ, ਲਿਪਸਟਿਕ ਡਨ। ਤੇ ਹੁਣ ਮੈਂ ਲਾਉਂਗੀ ਬਲਸ਼ਰ, ਬਸ ਜਰਾ ਕੁ, ਕਿਉਂਕਿ ਇਹ ਬਹੁਤ ਜ਼ਿਆਦਾ ਅੱਛਾ ਬਲਸ਼ਰ, ਇਹਨੂੰ ਜ਼ਿਆਦਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਮੈਨੂੰ ਬਲਸ਼ਰ ਲਾਉਣਾ ਬਹੁਤ ਵਧੀਆ ਲੱਗਦਾ। ਬਸ ਇੰਨਾ ਇੰਨਾ ਕੁ ਲਾ ਕੇ ਬਸ ਹਲਕਾ ਹਲਕਾ ਬਲਸ਼ਰ। ਹੁਣ ਇਹਨੂੰ ਜਿਹੜਾ ਪਾਊਡਰ ਵਾਲਾ ਬਲਸ਼ ਆ ਨਾ, ਉਹਦੇ ਨਾਲ ਮੈਂ ਥੋੜਾ ਜਿਹਾ ਸੈੱਟ ਕਰ ਲੂੰਗੀ।
ਬਸ ਹੋ ਗਿਆ ਮੇਰਾ ਮੇਕਅਪ। ਇੱਧਰ ਦੋਨਾਂ ਆਈਜ਼ ਤੇ ਇਕੁਅਲ ਲੱਗਿਆ, ਘੱਟ ਜ਼ਿਆਦਾ ਤਾਂ ਨਹੀਂ?
इस पे ज्यादा लगा।
ਇਸ 'ਤੇ ਜ਼ਿਆਦਾ ਹੈ ਨਾ, ਇਸ 'ਚ ਘੱਟ ਹੈ, ਹਨਾ?
हाँ जी।
ਥੋੜਾ ਜਿਹਾ ਇਹਨੂੰ ਹੋਰ ਗੂੜਾ ਕਰ ਲੈਣੀ ਆ। ਇਹ ਪਾਊਡਰ ਨਾਲ ਸੱਚੀ ਸੈੱਟ ਹੋ ਗਿਆ, ਬਿਲਕੁਲ ਡਰਾਈ ਹੋ ਗਿਆ। ਨਹੀਂ, ਇਹ ਨਾ ਫੈਲ ਜਾਂਦਾ ਸੀਗਾ।
अब बराबर हो।
ਆਏ, ਮੇਰੀ ਅੱਖਾਂ 'ਚ ਨਾ ਮਾਰ ਪਿੰਕੀ। ਦੇਖ, ਠੀਕ ਹੈ ਨਾ? ਔਰ ਇਹ ਮੇਕਅਪ ਜਸਟ 10 ਮਿੰਟ 'ਚ ਹੋ ਜਾਂਦਾ, 5-10 ਮਿੰਟ 'ਚ ਹੋ ਜਾਂਦਾ ਵਾ। ਕੁਛ ਜ਼ਿਆਦਾ ਐਕਸਟਰਾ ਕਰਨ ਦੀ ਲੋੜ ਨਹੀਂ। ਠੀਕ ਲੱਗ ਰਿਹਾ? ਔਰ ਹਲਕਾ ਹਲਕਾ ਲਾ ਲਾਂਗੇ ਹਾਈਲਾਈਟਰ ਜਿਹਾ, ਇਹਦੇ ਚੋਂ ਹੀ ਲਾ ਲੈਂਦੇ ਆ। ਆਹ ਲਾ। ਓਏ, ਜ਼ਿਆਦਾ ਚਮਕੀਲਾ ਇਹ।
ਲਾਈਟ ਵਾਲੇ ਲਾਓ।
ਹਾਂ, ਓ ਮਾਈ ਗੋਡ, ਇਹ ਤਾਂ ਬਹੁਤ ਗੋਲਡਨ ਆ, ਇਹ ਨਹੀਂ ਚੱਲਣਾ।
ਇਹ ਵਾਲੇ।
ਕਿਹੜਾ ਕਿਹੜਾ ਵਾ? ਅੱਛਾ, ਇਹ ਲਿਕੁਇਡ। ਹਾਂ, ਇਹ ਤਾਂ ਗੋਲਡਨ ਤਾਂ ਬਹੁਤ ਜ਼ਿਆਦਾ। ਦਿਨ ਦਿਨ ਦਾ ਟਾਈਮ ਆ, ਆਪਾਂ ਕਿਹੜਾ ਪਾਰਟੀ ਤੇ ਚੱਲੇ ਆ। ਹਾਂ, ਇਹ ਥੋੜਾ ਠੀਕ ਆ, ਪਰ ਇਹ ਵੀ ਚਮਕੀਲਾ।
ਇਹ ਲਾਈਟ।
ਮੈਨੂੰ ਚਮਕੀਲੇ ਚਮਕੀਲੇ ਹਾਈਲਾਈਟਰ ਮੈਨੂੰ ਪਸੰਦ ਨਹੀਂ। ਬਸ ਹਲਕਾ ਹਲਕਾ ਜਿਹਾ ਗਲੋ ਦੇਣ, ਮੈਨੂੰ ਉਹ ਪਸੰਦ ਆ। ਜਿਹੜੇ ਚਮਕੀ ਜਿਹੇ ਹੁੰਦੇ ਆ ਨਾ, ਮੈਨੂੰ ਉਹ ਬਿਲਕੁਲ ਨਹੀਂ ਪਸੰਦ। ਇਹ ਹਾਂ, ਇਹ ਵਾਲਾ ਵਧੀਆ ਵਾ। ਆਈ ਸ਼ੈਡੋ ਕਿੱਟ 'ਚ ਹੀ ਹਾਈਲਾਈਟਰ ਲਾ ਲਿਆ ਆਪਾਂ। ਹੁਣ ਇਹਨੂੰ ਹੋਰ ਥੋੜਾ ਸੈੱਟ ਕਰ ਲੈਂਦੇ ਆ ਵੀ ਬਸ ਕੁਝ ਵੀ ਓਵਰ ਨਾ ਦਿਖੇ। ਚਲੋ ਜੀ, ਠੀਕ ਆ।
ਹੂੰ।
ਤੇ ਬਸ ਮੇਰਾ ਹੋ ਗਿਆ। ਆ ਜਾ ਪਿੰਕੀ, ਤੂੰ ਤਿਆਰ ਹੋ ਜਾ।
ਕਾਜਲ ਲਾ।
ਕਾਜਲ, ਕਾਜਲ ਦੇਖ, ਠੀਕ ਆ ਹਨਾ?
ਹੋਰ ਲਾਣਾ ਪੈਣਾ।
ਸ਼ੇਪ ਕਰ ਲੈਣੀ ਇਹਨੂੰ। ਮੈਂ ਨਾ ਲਿਪ ਲਾਈਨਰ ਬਾਅਦ ਚ ਲਗਾਨੀ ਹੁੰਨੀ ਆ, ਲਿਪਸਟਿਕ ਲਾਉਣ ਤੋਂ ਬਾਅਦ ਚ।
ਹੂੰ।
ਚਲੋ ਜੀ ਗਾਇਜ਼, ਮੈਂ ਰੈਡੀ ਆ।
ਬਸ ਇੰਨਾ ਕੀ ਕਰ। ਪਿੰਕੀ, ਹਾਈਲਾਈਟਰ ਜ਼ਿਆਦਾ ਤਾਂ ਨਹੀਂ ਲੱਗ ਰਿਹਾ ਚਮਕੀਲਾ ਚਮਕੀਲਾ?
नहीं, आपको लाइट पे लग रहा है।
ਚਲੋ ਗਾਇਸ, ਇਹ ਵਾਲਾ ਅੱਜ ਮੈਂ ਸੂਟ ਪਾਇਆ ਸੀਗਾ ਔਰ ਥੋੜਾ ਥੋੜਾ ਮੇਕਅਪ ਕੀਤਾ ਵਾ, ਠੀਕ ਆ ਨਾ? ਕਿਵੇਂ ਦੀ ਲੱਗ ਰਹੀ ਜ਼ਰੂਰ ਮੈਨੂੰ ਦੱਸਿਓ ਮੇਰਾ ਮੇਕਅਪ ਕਿਵੇਂ ਦਾ। ਇੱਕਦਮ ਨੈਚੁਰਲ, ਸਟਲ, ਬਿਲਕੁਲ ਵੀ ਓਵਰ ਨਹੀਂ, ਮੈਨੂੰ ਇਦਾਂ ਦਾ ਪਸੰਦ ਆ। ਹਜੇ ਵੀ ਮੈਨੂੰ ਥੋੜਾ ਹਾਈਲਾਈਟਰ ਜ਼ਿਆਦਾ ਲੱਗ ਰਿਹਾ ਨਾ?
नहीं।
ਹੈ ਦੇਖਣ ਨੂੰ ਤਾਂ ਨਹੀਂ ਲੱਗ ਰਿਹਾ? ਥੋੜੇ ਜਿਹਾ ਉਹ ਵੀ ਬਣਾ ਲੂੰਗੀ ਆਈਬ੍ਰੋਜ਼। ਔਰ ਆਈਬ੍ਰੋਜ਼ ਮੈਂ ਪਤਾ ਕਿਹਦੇ ਨਾਲ ਬਣਾਉਣੀ ਆ? ਆਹ ਵਾਲਾ, ਇਹ ਮੈਨੂੰ ਲੱਗਦਾ 40-50 ਰੁਪਏ ਦਾ ਆਂਦਾ ਵਾ। ਇਹਦੇ ਨਾਲ ਦੇਖਿਓ, ਹਜੇ ਇਦਾਂ ਨਾ ਥੋੜੀ ਸ਼ੇਪ ਜੀ ਆ ਜਾਂਦੀ ਹੈ, ਬਿਲਕੁਲ ਹਲਕੇ ਹੱਥਾਂ ਨਾਲ। ਸੁੱਕ ਗਿਆ ਇਹ, ਸੁੱਕਿਆ ਹੋਇਆ ਹੋਰ ਵੀ ਵਧੀਆ ਲੱਗਦਾ, ਲਾਈਟ ਲਾਈਟ ਲੱਗਦਾ ਨਾ। ਆ ਦੇਖੋ, ਬਸ ਥੋੜਾ ਥੋੜਾ ਸੁੱਕ ਗਿਆ ਤਾਂ ਬਿਲਕੁਲ। ਚਲੋ ਚੱਲ ਪਿੰਕੀ, ਤੂੰ ਤਿਆਰ ਹੋ ਜਾ।
बस।
ਬਸ ਮੇਰਾ ਓਕੇ। ਚੱਲ।
और क्या लगाएंगे आप?
ਸਨਸਕ੍ਰੀਨ ਲਾ ਪਹਿਲਾਂ, ਬਹਿ ਜਾ।
ना, मैं आप ही तैयार होंगे।
ਹੋ ਹੋ, ਸਾਰਿਆਂ ਨੇ ਦੇਖਣਾ ਪਿੰਕੀ ਕਿੱਦਾਂ ਹੁੰਦੀ। ਪਿੰਕੀ ਵੀ ਬਹੁਤ ਲਾਈਟ, ਮੇਰੇ ਨਾਲ ਰਹਿ ਰਹਿ ਕੇ ਨਾ ਪਿੰਕੀ ਵੀ ਮੇਕਅਪ ਕਰਨਾ ਸਿੱਖ ਗਈ। ਬਹੁਤ ਨੈਚੁਰਲ ਜਿਹਾ ਮੇਕਅਪ ਕਰਦੀ ਆ ਪਿੰਕੀ, ਬਹੁਤ ਨੈਚੁਰਲ।
अरे, मैं आप ही लाएंगे यार।
ਪਿੰਕੀ ਦਾ ਤਾਂ ਪਤਾ ਵੀ ਨਹੀਂ ਲੱਗਦਾ। ਫਾਊਂਡੇਸ਼ਨ ਵੀ ਪਿੰਕੀ ਲਾਂਦੀ ਆ ਨਾ, ਇੰਨੇ ਅੱਛੇ ਤਰੀਕੇ ਨਾਲ ਲਾਂਦੀ ਆ ਨਾ ਕਿ ਇੱਕਦਮ ਬਿਠਾ ਦਿੰਦੀ ਆ ਫੇਸ ਤੇ, ਹਨਾ? ਪਿੰਕੀ ਦਾ ਤਾਂ ਪਤਾ ਵੀ ਨਹੀਂ ਚੱਲਦਾ ਫਾਊਂਡੇਸ਼ਨ ਲਾਈ ਦਾ। ਦਿਖਾਈ ਗਾਇਜ਼, ਇਹ ਜਿਹੜੀ ਸਨਸਕ੍ਰੀਨ ਬਹੁਤ ਅੱਛੀ ਹੈ, ਗਲੋ ਆ ਜਾਂਦਾ ਇੱਕਦਮ ਫੇਸ ਤੇ।
देखो, मेरा तो खत्म भी हो गया यार।
ਖਤਮ ਹੋ ਗਈ? ਪਿੰਕੀ ਭਰ ਭਰ ਕੇ ਲਾਂਦੀ ਹੈ ਨਾ ਤਾਂ। ਆਪਣੀ ਲਿਪਸ ਦਾ ਨਾ ਸ਼ੇਡ ਮਤਲਬ ਫਿਲ ਕੀਤਾ ਵਾ ਅੰਦਰ, ਦੇਖੋ ਕਿੰਨੀ ਪਿਆਰੀ ਨਿਊਡ ਸ਼ੇਡ ਆਇਆ, ਲਿਪ ਲਾਈਨ ਕਰਕੇ ਵਿੱਚ ਨਿਊਡ ਸ਼ੇਡ ਸੋਹਣਾ ਲੱਗ ਰਿਹਾ ਨਾ? ਵਾਓ, ਇਹ ਪਹਿਲਾਂ ਨਾਲੋਂ ਵੀ, ਪਹਿਲਾਂ ਵਾਲੀ ਥੋੜੀ ਡਾਰਕ ਬਰਾਊਨ ਸੀਗੀ, ਬਰਾਊਨ ਵੀ ਨਹੀਂ, ਮਤਲਬ ਨਿਊਡਿਸ਼ ਜੀ ਸੀ, ਹੁਣ ਹੋਰ ਵੀ ਸੋਹਣੀ ਲੱਗ ਰਹੀ ਆ।
अब और अच्छा हो गया।
ਕਿੰਨਾ ਇੰਗਲਿਸ਼ ਕਲਰ, ਕਿੰਨਾ ਵਧੀਆ ਲੱਗ ਰਿਹਾ। ਇਹਦੇ ਅੰਦਰ ਮੈਂ ਫਿਲ ਕਰ ਲਈ ਦੂਸਰੀ ਲਿਪਸਟਿਕ, ਇਸ ਤੋਂ ਵੀ ਲਾਈਟ। ਹੁਣ ਠੀਕ ਆ। Welcome back to the guys. ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਮੈਂ ਪ੍ਰੋਮੋਸ਼ਨ ਕਰਨ ਜਾ ਰਹੀ ਹਾਂ, ਤਾਂ ਆਪਾਂ ਭਾਜੀ ਕੋਲ ਆ ਗਏ ਸੀ। ਮੈਂ ਆਈ ਸੀ Gagan mobile hospital. Yes, hospital ਤੁਸੀਂ ਪਹਿਲੀ ਵਾਰੀ ਸੁਣਿਆ ਹੋਣਾ, ਤੁਸੀਂ ਸੁਣਿਆ ਹੋਣਾ ਮੋਬਾਈਲ ਰਿਪੇਅਰ, ਬਟ ਇਹ ਅਸਲ 'ਚ ਮੋਬਾਈਲਾਂ ਦਾ ਹਸਪੀਟਲ ਆ। ਇੱਥੇ ਟੁੱਟੇ ਭੱਜੇ ਬਿਮਾਰ ਮੋਬਾਈਲ ਆ ਕੇ ਇੱਕਦਮ ਨਵੇਂ ਵਰਗੇ ਬਣ ਕੇ ਜਾਂਦੇ ਆ। ਤੇ ਆਪਣੇ ਨਾਲ ਤੁਹਾਡਾ ਨਾਮ?
ਗਗਨ, ਗਗਨ।
ਆਪਣੇ ਨਾਲ ਗਗਨ ਭਾਜੀ ਨੇ, ਤੇ ਇਹ ਤੁਹਾਨੂੰ ਸਾਰਾ ਇਨਫੋਰਮੇਸ਼ਨ ਦੇਣਗੇ, ਆਈਫੋਨ, ਮੋਬਾਈਲ, ਲੈਪਟਾਪ, ਸਾਰਾ ਕੁਝ। ਬੋਲੋ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਉਹਦਾ ਸਵਾਗਤ ਹੈ ਤੁਹਾਡਾ ਗਗਨ ਮੋਬਾਈਲ ਹਸਪੀਟਲ 'ਚ। ਸੋ ਤੁਸੀਂ ਆਪਣੇ ਤੋਂ ਕੋਈ ਵੀ ਕੰਮ ਕਰਾ ਸਕਦੇ ਹੋ, ਜਿਵੇਂ ਕਿ ਤੁਹਾਡਾ ਫੋਨ ਬਾਹਰ ਤੋਂ ਭੇਜਿਆ ਹੋਇਆ, ਲੌਕ ਲੱਗਿਆ ਹੋਇਆ, ਤੁਸੀਂ ਸਾਡੇ ਤੋਂ ਅਨਲੌਕ ਕਰਾ ਸਕਦੇ ਹੋ। ਅਗਰ ਅਨਲੌਕ ਨਹੀਂ ਹੋ ਰਿਹਾ, ਤੁਸੀਂ ਉੱਥੇ ਕਲੇਮ ਲਿਆ ਹੋਇਆ ਫੋਨ ਦਾ, ਤਾਂ ਤੁਸੀਂ ਸਾਡੇ ਤੋਂ ਸਿਮ ਟਰੇ ਵੀ ਇੰਸਟਾਲ ਕਰਾ ਸਕਦੇ ਹੋ। ਜਿਵੇਂ USL ਦੇ ਫੋਨ ਹੁੰਦੇ ਨੇ, ਉਹਦੇ ਵਿੱਚ ਸਿਮ ਨਹੀਂ ਪੈਂਦਾ, ਤਾਂ ਤੁਹਾਡਾ ਫੋਨ ਐਕਸਟਰਾ ਪਿਆ ਹੋਇਆ ਤਾਂ ਸਾਡੇ ਤੋਂ ਤੁਸੀਂ ਸਿਮ ਟਰੇ ਇੰਸਟਾਲ ਕਰਾ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ ਸਾਰੀਆਂ, ਠੀਕ ਹੈ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਾ ਸਕਦੇ ਹੋ। ਜਿਹੜਾ ਤੁਹਾਡਾ ਕੰਮ ਕਿਤੋਂ ਨਹੀਂ ਹੋਇਆ, ਵਾਪਸ ਹੋਇਆ ਹੋਇਆ ਫੋਨ ਹੈ, ਤਾਂ ਤੁਸੀਂ ਸਾਡੇ ਕੋਲ ਇੱਕ ਵਾਰ ਜ਼ਰੂਰ ਦਿਖਾਓ, ਅਸੀਂ ਤੁਹਾਡਾ ਫੋਨ ਬਿਲਕੁਲ ਓਕੇ ਕਰਕੇ ਦੇਵਾਂਗੇ। ਬਾਕੀ ਦੇਖ ਸਕਦੇ ਹੋ, ਸਾਡੇ ਕੋਲ ਡੇਲੀ ਟੁੱਟੇ ਭੱਜੇ ਫੋਨ ਆਉਂਦੇ ਨੇ, ਬੈਕ ਗਲਾਸ, ਫਰੰਟ ਗਲਾਸ ਤੁਸੀਂ ਸਾਡੇ ਤੋਂ ਚੇਂਜ ਕਰਾ ਸਕਦੇ ਹੋ। ਬਾਕੀ ਫੋਲਡ ਹੋ ਗਿਆ ਤੁਹਾਡਾ, ਫੋਲਡ ਅਗਰ ਨਹੀਂ ਖੁੱਲ੍ਹ ਰਿਹਾ ਫੋਨ ਤਾਂ ਵੀ ਤੁਸੀਂ ਸਾਡੇ ਤੋਂ ਠੀਕ ਕਰਾ ਸਕਦੇ ਹੋ, ਤੁਹਾਡਾ ਫੋਨ ਬਿਲਕੁਲ ਖੁੱਲ੍ਹਦਾ ਕਰ ਦਾਂਗੇ, ਠੀਕ ਹੈ ਜੀ। ਇਹਨਾਂ ਦੇ ਵਿੱਚ ਜ਼ਿਆਦਾਤਰ ਦਿੱਕਤ ਆਉਂਦੀ ਹੈ, ਠੀਕ ਹੈ ਜੀ, ਇਸ ਤਰੀਕੇ ਦੀ ਦਿੱਕਤ ਆਉਂਦੀ ਹੈ, ਫੋਨ ਨਹੀਂ ਖੁੱਲ੍ਹਦੇ, ਠੀਕ ਹੈ ਜੀ। ਪ੍ਰੋਪਰ ਖੁੱਲ੍ਹਣ ਲੱਗ ਜਾਊਗਾ ਫੋਨ ਤੁਹਾਡਾ। ਬਾਕੀ ਤੁਸੀਂ ਡਿਸਪਲੇ ਵੀ ਪਵਾ ਸਕਦੇ ਹੋ, ਅਗਰ ਤੁਹਾਡੇ ਫੋਨ ਦੀ ਡਿਸਪਲੇ ਡੈਮੇਜ ਹੋ ਗਈ ਜਾਂ ਟੁੱਟ ਗਈ ਤਾਂ ਤੁਸੀਂ ਸਾਡੇ ਤੋਂ ਡਿਸਪਲੇ ਪਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਆ ਦੇਖ ਸਕਦੇ ਹੋ ਤੁਸੀਂ।
ਆ ਦੇਖੋ ਗਾਇਜ਼, ਇਹ ਮਹਿੰਗੇ ਮਹਿੰਗੇ ਫੋਨ ਜਿਹੜੇ ਅਫੋਰਡੇਬਲ ਹੁੰਦੇ ਆ, ਇਹ ਸਾਰਾ ਇਹ ਖਰਾਬ ਹੋਇਆ ਸੀ, ਬਟ ਭਾਜੀ ਨੇ ਬਿਲਕੁਲ ਐਜ਼ it is ਸਹੀ ਕਰਤਾ, ਨਵੇਂ ਵਰਗਾ ਕਰਤਾ।
ਹਾਂਜੀ ਹਾਂਜੀ, ਪਾਰਟ ਵਗੈਰਾ ਹਾਂਜੀ ਹਾਂਜੀ ਹਾਂਜੀ, ਖੁੱਲ੍ਹਦਾ ਕਰਤਾ। ਬਾਕੀ ਤੁਸੀਂ ਮਹਿੰਗੇ ਫੋਨ ਦੀ ਤੁਹਾਡੇ ਕੋਲ ਕੋਈ ਵੀ ਹੈਗਾ S20, S24 ultra ਜਾਂ 5, ਤੁਹਾਡਾ ਫਰੰਟ ਗਲਾਸ ਡੈਮੇਜ ਆ ਜਾਂ ਆਪਣਾ ਬਿਲਕੁਲ ਹੀ ਨਹੀਂ ਚੱਲ ਰਿਹਾ, ਤਾਂ ਤੁਸੀਂ ਸਾਡੇ ਤੋਂ ਰਿਪੇਅਰ ਕਰਾ ਸਕਦੇ ਹੋ। ਬਾਕੀ thank you, ਸੋ ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ
ਤੇ ਗਾਇਜ਼, ਦੇਖਿਆ ਤੁਸੀਂ, ਭਾਜੀ ਨੇ ਬਹੁਤ ਸਾਰੀ ਇਨਫੋਰਮੇਸ਼ਨ ਦਿੱਤੀ ਮੋਬਾਈਲਾਂ ਬਾਰੇ। ਤੇ ਤੁਹਾਡੇ ਕੋਲ ਜਿਹੜਾ ਵੀ ਕੋਈ ਵੀ ਕੰਪਨੀ ਹੈ, ਸਪੈਸ਼ਲੀ ਐਪਲ ਜਾਂ ਲੈਪਟਾਪ ਅਫੋਰਡੇਬਲ, ਸੈਮਸੰਗ ਦੇ ਇੰਨੇ ਮਹਿੰਗੇ ਮਹਿੰਗੇ ਆਪਾਂ ਫੋਨ ਲੈ ਲੈਂਦੇ ਆ, ਬਟ ਜਦੋਂ ਖਰਾਬ ਹੋ ਜਾਂਦੇ ਨੇ, ਜਲਦੀ ਜਲਦੀ ਕੋਈ ਇੰਨੇ ਮਹਿੰਗੇ ਫੋਨ ਨਹੀਂ ਰਿਪੇਅਰ ਕਰਕੇ ਦਿੰਦਾ।
ਹਾਂਜੀ
ਬਟ ਤੁਹਾਨੂੰ ਇਸ ਜਗ੍ਹਾ ਤੇ ਗਗਨ ਮੋਬਾਈਲ ਹਸਪੀਟਲ, ਹਸਪੀਟਲ ਮੈਨੂੰ ਬਹੁਤ ਹੀ ਵਧੀਆ ਲੱਗਿਆ ਨਾਮ, ਤੇ ਇੱਥੇ ਤੁਹਾਨੂੰ ਸਾਰੇ ਮਤਲਬ ਮੋਬਾਈਲਾਂ ਦਾ ਇਲਾਜ ਮਿਲ ਜੂਗਾ, ਠੀਕ ਹੈ।
ਹਾਂਜੀ ਹਾਂਜੀ
ਤੇ ਇਹਨਾਂ ਕੋਲ ਕਾਫੀ ਮੈਂ ਮਸ਼ੀਨਸ ਦੇਖ ਰਹੀ ਹਾਂ, ਇੰਪੋਰਟਡ ਐਕਸਪੈਂਸਿਵ ਨੇ, ਜਿਨ੍ਹਾਂ ਨਾਲ ਇਹ ਸਾਰੇ ਮੋਬਾਈਲ ਵਗੈਰਾ ਠੀਕ ਕਰਦੇ ਨੇ।
ਹਾਂਜੀ,
ਤੇ ਗਾਇਜ਼, ਜੇਕਰ ਤੁਹਾਡਾ ਫੋਨ ਖਰਾਬ ਹੁੰਦਾ ਜਾਂ ਡਿੱਗਦਾ ਟੁੱਟਦਾ ਕੁਝ ਵੀ ਆ, ਤਾਂ ਤੁਸੀਂ ਇਹਨਾਂ ਦੀ ਸ਼ਾਪ ਤੇ ਹੀ ਆਣਾ ਵਾ।
Thank you ਜੀ।
Thank you.
Okay.
ਤੇ ਗਾਇਜ਼, ਇਹਨਾਂ ਕੋਲ ਸਟੂਡੈਂਟਸ ਵੀ ਕਾਫੀ ਦੂਰ ਦੂਰ ਦੇ ਪਿੰਡਾਂ ਤੋਂ, ਸ਼ਹਿਰਾਂ ਤੋਂ ਇੱਥੇ ਸਿੱਖਣ ਆਉਂਦੇ ਨੇ, ਮੋਬਾਈਲ ਰਿਪੇਅਰਿੰਗ ਦਾ ਕੰਮ ਸਿੱਖਣ ਆਉਂਦੇ ਨੇ। ਤੇ ਜਿਹੜੇ ਇਹਨਾਂ ਦੀ ਮੋਬਾਈਲ ਨੰਬਰ ਆ, ਉਹ ਮੈਂ ਨੀਚੇ ਮੈਂਸ਼ਨ ਕਰ ਦੂੰਗੀ। ਇੰਸਟਾ ਤੇ ਤੁਸੀਂ ਰੀਲ ਭਾਜੀ ਉਹਨਾਂ ਦੀ ਆਈਡੀ ਨਾਲ ਕੋਲੈਬ ਕਰੂੰਗੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਨੰਬਰ ਮੈਂਸ਼ਨ ਕਰ ਦੂੰ। ਜੇ ਕਿਸੇ ਨੇ ਸਿੱਖਣਾ ਮੋਬਾਈਲ ਦਾ ਕੰਮ, ਤਾਂ ਇਹਨਾਂ ਦੀ ਅਕੈਡਮੀ 'ਚ, ਇਹਨਾਂ ਦੇ ਸ਼ਾਪ ਤੇ ਜ਼ਰੂਰ ਤੁਸੀਂ ਵਿਜ਼ਿਟ ਕਰਿਓ ਤੇ ਭਾਜੀ ਨਾਲ ਕੋਲੈਬ ਹੋ ਜਾਣੀ ਆ। ਤੁਸੀਂ ਸਾਰੀ ਇਨਫੋਰਮੇਸ਼ਨ ਇਹਨਾਂ ਨੂੰ ਖੁਦ ਫੋਨ ਕਰਕੇ ਲੈ ਸਕਦੇ ਹੋ। ਭਾਜੀ, ਇੱਕ ਵਾਰੀ ਨੰਬਰ ਬੋਲ ਦਿਓ ਆਪਣਾ।
ਨੰਬਰ ਹੈਗਾ ਜੀ ਆਪਣਾ 9814036114, ਠੀਕ ਹੈ ਜੀ। ਤੁਸੀਂ ਕੰਟੈਕਟ ਕਰ ਸਕਦੇ ਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਇਨਕੁਆਇਰੀ ਹੈ, ਤੁਸੀਂ ਸਾਨੂੰ ਪੁੱਛ ਸਕਦੇ ਹੋ, ਠੀਕ ਹੈ। ਕੰਮ ਸਿੱਖਣਾ, ਕੰਮ ਵੀ ਆਪਾਂ ਸਿਖਾਉਂਦੇ ਹਾਂ, ਸਾਰਾ ਕੁਝ ਹੁੰਦਾ ਆਪਣੇ ਕੋਲ। ਤੁਹਾਡਾ ਫੋਨ ਕਿਤੋਂ ਨਹੀਂ ਠੀਕ ਹੋਇਆ ਹੋਇਆ ਤਾਂ ਉਹ ਵੀ ਤੁਸੀਂ ਸਾਡੇ ਕੋਲ ਇੱਕ ਵਾਰ ਜ਼ਰੂਰ ਦਿਖਾਓ।
ਓਕੇ ਗਾਇਜ਼, ਉਹ ਵੀ ਆਪਣੇ ਪਟਿਆਲੇ ਦੇ ਵਿੱਚ, ਕਿਤੇ ਹੋਰ ਤੁਹਾਨੂੰ ਦੂਰ ਦੂਰ ਸ਼ਹਿਰਾਂ 'ਚ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਸਗੋਂ ਖੁਦ ਜਿਹੜੇ ਬॉयਜ਼ ਨੇ ਦੂਰੋਂ ਦੂਰੋਂ ਇਹਨਾਂ ਤੋਂ ਹੀ ਸਿੱਖ ਕੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਸਰਟੀਫਿਕੇਟ ਵੀ ਦਿੰਦੇ ਭਾਜੀ?
ਹਾਂਜੀ, ਬਿਲਕੁਲ ਦਿੰਦੇ ਆ ਸਰਟੀਫਿਕੇਟ। ਹਾਂਜੀ
ਔਰ ਭਾਜੀ ਹੁਣੇ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਨੇ, ਤਾਂ ਹੁਣ ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਸ਼ਹਿਰ ਪਟਿਆਲੇ ਵਿੱਚ ਹੀ ਤੁਹਾਨੂੰ ਸਾਰਾ ਕੁਝ ਸਿੱਖਣ ਨੂੰ ਮਿਲੂਗਾ।
ਹਾਂਜੀ,
Thank you.
thank you, thank you.
Welcome back to my vlog guys. ਆਹ ਦੇਖੋ, ਜਿਹੜੀ ਪਨੀਰ ਦੀ ਸਬਜ਼ੀ ਬਚੀ ਹੋਈ ਸੀ, ਇਹ 'ਚ ਅਸੀਂ ਪਾਤੀ ਮਿਓਨੀਜ਼ ਔਰ ਇੱਧਰ ਲਿਆਂਦੀ ਪਈ ਬ੍ਰੈਡ ਤੇ ਹੁਣ ਇਹਦੇ ਬਣਾਵਾਂਗੇ ਸੈਂਡਵਿਚ। Amrit ਮੇਰੀ ਹੈਲਪ ਕਰਵਾ ਰਿਹਾ, ਮੇਰਾ ਮੁੰਡਾ ਬਹੁਤ ਸਿਆਣਾ ਵਾ, ਟੱਚਵੁੱਡ, ਭੋਲੇਨਾਥ ਜੀ ਦੀਆਂ ਲੰਬੀਆਂ ਉਮਰਾਂ ਕਰਨ। ਤੇ ਇੱਧਰ ਨਾ ਅਸੀਂ ਇਹਦੇ 'ਚ ਨਮਕ ਮਿਰਚ ਪਾਤਾ, ਸਬਜ਼ੀ 'ਚ ਦਹੀਂ ਪਾਤਾ ਸੀਗਾ ਥੋੜਾ ਜਿਹਾ। ਦਹੀਂ ਸੈਂਡਵਿਚ ਜਦੋਂ ਆਪਾਂ ਬਣਾਉਂਦੇ ਨਾ, ਉਹਦੇ 'ਚ ਦਹੀਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਤੇ 4 ਵੱਜ ਗਏ ਹੋਏ ਆ, ਮੈਂ ਕੁਝ ਨਹੀਂ ਖਾਇਆ ਹੋਇਆ, ਬਸ ਸਵੇਰੇ ਨਾਸ਼ਤਾ ਕੀਤਾ ਸੀ, ਉਸ ਤੋਂ ਬਾਅਦ ਕੁਝ ਵੀ ਨਹੀਂ ਖਾਇਆ। ਤੇ ਹੁਣ ਮੈਂ ਦਿਲਜੀਤ ਨੂੰ ਛੱਡ ਕੇ ਆਨੀ ਆ ਫਟਾਫਟ। ਗਾਇਜ਼, ਹੁਣ ਮੈਂ ਜਾ ਰਹੀ ਦਿਲਜੀਤ ਨੂੰ ਛੱਡਣ। ਮੇਰੀ ਚੁੰਨੀ ਕਿੱਥੇ ਆ? ਟਿਊਸ਼ਨ ਛੱਡ ਕੇ ਆਉਂਗੀ। ਆ ਰਹੀ ਮੇਰੀ ਚੁੰਨੀ। Amrit, ਮੈਂ ਆ ਰਹੀ ਹਾਂ। ਗਾਇਜ਼, ਆ ਰਿਹਾ ਦਿਲਜੀਤ ਦਾ ਬੈਗ।
ਦੋ।
ਟਿਫਨ ਕੱਢਿਆ ਨਹੀਂ ਨਾ ਆ ਕੇ? ਕੀ ਸਮਝਾਇਆ ਵੀ ਪਹਿਲਾਂ ਟਿਫਨ ਕੱਢਣੇ ਆ, ਕਿਹਾ ਸੀ ਨਾ। ਉਹ ਟੀ-ਸ਼ਰਟ ਚੇਂਜ ਕਰ, ਸਾਰਾ ਗੋਲੇ ਦਾ ਉਹ ਲੱਗਿਆ ਪਿਆ ਵਾ।
ਤੇ ਮੰਮੀ, 5 ਰੁਪਏ ਦੇ ਦਿਓ ਯਾਰ।
ਕਾਹਦੇ ਲਈ?
ਮੈंने ਉਹ ਕਰਨਾ ਹੈ, ਸਿੱਕੇ ਦੀ ਡੱਬੀ ਲੈ ਕੇ ਆਣੀ।
ਫੜ, ਆਹ ਵਾਲੀ ਟੀ-ਸ਼ਰਟ ਪਾ ਦਿਲ ਆਪਾ।
ਮੰਮਾ, ਇਹ ਕੱਟ ਕਰ ਦਿਓ।
ਦੁਪਹਿਰੇ ਸਾਈਕਲ ਨਹੀਂ ਚਲਾਏਗਾ ਤੂੰ। ਔਰ ਨੀਚੇ ਬਲੈਂਡ ਕਿਉਂ ਨਹੀਂ ਪਾਈ ਹੈ?
ਮੈਨੂੰ ਪਈ ਨਹੀਂ ਸੀ।
ਕਿਉਂ ਪਾਈ?
ਸੋਨੇ ਦੀ ਸੋਨੇ ਅੱਛਾ ਵੀ ਨਹੀਂ ਦਿਆ ਸੀ, ਸੋਨੇ ਪਲਾਨ ਵੀ ਨਹੀਂ ਦੀ ਸੀ।
ਕਿਉਂ ਨਹੀਂ ਪਾਈ? ਕਿਹਨੂੰ ਸਾਈਕਲ ਦਵਾਈ ਆ?
ਕੱਟ।
ਚਲੋ ਗਾਇਸ, ਹੁਣ ਜਾ ਰਿਹਾ ਦਿਲਜੀਤ, ਜਾ ਰਿਹਾ ਆਪਣੇ ਟਿਊਸ਼ਨ ਤੇ।
ਚਲੋ,
ਚੱਲ, ਕੀ ਹੋ ਗਿਆ ਹੁਣ? ਲੌਕ ਹੈ। ਗਾਇਜ਼, ਹੁਣ ਇਹਦੀ ਇਹ ਹੈਗੀ ਆ ਟਿਊਸ਼ਨ ਦੀ ਨਿਊ ਕਾਪੀ। ਅੱਜ ਦਾ ਪਹਿਲਾ ਦਿਨ ਆ ਟਿਊਸ਼ਨ ਤੇ, ਤੇ ਮੈਂ ਇਹਨੂੰ ਛੱਡਣ ਜਾ ਰਹੀ ਆ। ਚਲੋ।
ਸਿੱਧਾ ਜਾਣਾ ਹੈ ਨਾ?
ਸਿੱਧਾ, ਹਾਂ। ਇਹ ਜਾਊਗਾ ਆਪਣੇ ਨਿਊ ਸਾਈਕਲ ਤੇ। ਚਲੋ। ਚੱਲ ਤੂੰ ਚੱਲ।
ਚਲੋ, ਤੁਸੀਂ ਤਾਂ ਚਲੋ, ਤੁਸੀਂ ਪੈਦਲ ਜਾਓਗੇ?
ਚੱਲ ਨਾ ਬੇਟੇ। ਹਾਂ, ਸਾਹਮਣੇ ਦਾ ਜਾਣਾ ਵਾ। ਹੋਲੀ, ਮੇਰੇ ਲਈ ਤਾਂ ਵੇਟ ਕਰ।
ਮੈਂ ਦੋ ਦੀ ਸਪੀਡ ਤੇ ਚੱਲਾਂ?
ਹਾਂ, ਦੋ ਦੀ,
ਫਿਰ ਉੱਥੇ ਨਹੀਂ ਚੱਲਾਂਗਾ।
ਦੋ ਦੀ ਸਪੀਡ ਤੇ ਚੱਲ।
ਆ ਜਾਓ।
ਉਹ ਜਿਹੜਾ ਸਾਹਮਣੇ ਆਟੋ ਦਿਖ ਰਿਹਾ ਨਾ, ਉਹਦੇ ਕੋਲ ਜਾ ਕੇ ਰੁਕ ਜਾ।
ਹਾਂਜੀ। ਪੱਕਾ?
ਪਰ ਹੌਲੀ ਸਪੀਡ, ਦੋ ਦੀ ਸਪੀਡ, ਦੋ ਦੀ। ਗਾਇਜ਼, ਹੁਣ ਮੈਂ ਆਪਣੇ ਦਿਲਜੀਤ ਨੂੰ ਛੱਡ ਕੇ ਟਿਊਸ਼ਨ ਘਰੇ ਜਾ ਰਹੀ ਹਾਂ ਤੇ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ। 4:30 ਹੋ ਗਏ ਹੋਏ ਆ ਔਰ ਮੈਂ ਕੁਝ ਵੀ ਨਹੀਂ ਖਾਇਆ ਹੈਗਾ।
ਹੁਣ ਮੈਂ ਘਰੇ ਜਾ ਕੇ ਪੀਊਂਗੀ ਚਾਹ, ਚਾਹ ਦੇ ਨਾਲ ਖਾਊਂਗੀ ਸੈਂਡਵਿਚ। ਗਾਇਜ਼, Amrit ਨੇ ਕੱਢ ਲਿਆ ਟੋਸਟਰ ਸਟੋਰ ਚੋਂ ਤੇ ਦਬਕੇ ਚੋਂ, ਹਾਂ।
ਦਬਕਾ।
ਤੇ ਮੈਂ ਤਾਂ ਤਵੇ ਤੇ ਬਣਾਉਂਦੀ ਹੁੰਦੀ ਸੀ। Amrit ਕਹਿੰਦਾ, ਮੰਮਾ, ਅੱਜ ਆਪਾਂ ਸੈਂਡਵਿਚ ਮੇਕਰ 'ਚ ਬਣਾਉਂਦੇ ਹਾਂ, ਪਰ ਇਹ ਥੋੜਾ ਗੰਦਾ ਹੋਇਆ ਪਿਆ, ਇਹਨੂੰ ਪਹਿਲਾਂ ਸਾਫ਼ ਕਰਾਂਗੇ। ਔਰ ਇਹਦੀ ਇਹ ਹੁੰਦਾ ਕਿ ਟੋਸਟਰ 'ਚ ਬਣਾਉਣ ਦਾ ਫਾਇਦਾ, ਬਿਲਕੁਲ ਵੀ ਆਪਾਂ ਨੂੰ ਆਇਲ ਨਹੀਂ ਲਗਾਉਣਾ ਪੈਂਦਾ। ਤਵੇ ਤੇ ਫਿਰ ਵੀ ਮੈਂ ਬਹੁਤ ਲਗਾਨੀ ਤਾਂ ਹੈਗੀ ਆ, ਆਇਲ ਬਹੁਤ ਘੱਟ ਯੂਜ਼ ਕਰਦੀ। ਇਹਦੇ ਤੇ ਤਾਂ ਬਿਲਕੁਲ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਆਪਾਂ ਟੋਸਟਰ 'ਚ ਸੈਂਡਵਿਚ ਬਣਾਉਂਦੇ ਆ। ਗਾਇਜ਼, ਆਪਣੇ ਸੈਂਡਵਿਚ ਬਣ ਗਏ ਹੋਏ ਆ। ਉਹ ਚਿਪਕ ਗਿਆ।
Shit.
Amrit, ਜ਼ਿਆਦਾ ਹੀ ਗਰਮ ਹੋ ਗਏ।
Not good.
ਓ ਸ਼ਿਟ, ਜ਼ਿਆਦਾ ਗਰਮ ਹੋ ਗਿਆ।
ਉਹ ਵਾਲਾ ਸਹੀ ਬਣਿਆ।
ਹਾਂ, ਇਹ ਵਾਲਾ ਦੇਖ, ਸਹੀ ਹੈ, ਇੱਕਦਮ ਪਰਫੈਕਟ।
ਗੇਰ ਦੋ ਇਹਨੂੰ, ਪੈਰੇ ਨੂੰ ਦੇ।
ਫੜ। ਗਾਇਜ਼, ਹੁਣ ਹੋ ਰਹੇ ਨੇ 4:30 ਤੇ ਹੁਣ ਮੈਂ ਸ਼ਾਂਤੀ ਨਾਲ ਬੈਠ ਕੇ ਆਪਣੇ ਖਾਣਾ ਖਾਊਂਗੀ, ਜੋ ਵੀ ਹੈ ਸੈਂਡਵਿਚ ਵਗੈਰਾ। ਦੇਖੋ ਕਿੰਨੇ ਸੋਹਣੇ ਸੈਂਡਵਿਚ ਬਣੇ ਨੇ, ਕ੍ਰਿਸਪ ਤੇ ਸੌਫਟ, ਸੌਫਟ ਵੀ ਆ ਤੇ ਕ੍ਰਿਸਪ ਵੀ ਆ। ਤੇ ਨਾਲ ਆ ਚਾਹ। ਆਪਾਂ ਖਾ ਕੇ ਦੇਖਦੇ ਆ। ਬਹੁਤ ਜ਼ਿਆਦਾ ਕ੍ਰਿਸਪੀ ਔਰ ਸੌਫਟ ਬਣੇ ਆ। ਬਹੁਤ ਜ਼ਿਆਦਾ ਸੌਫਟ ਆ, ਬਹੁਤ ਸਵਾਦ ਆ। ਚਲੋ ਮੈਂ ਖਾ ਲਾਂ, ਮੈਨੂੰ ਬਹੁਤ ਭੁੱਖ ਲੱਗੀ ਆ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ ਔਰ ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਨੇ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਸਬਸਕ੍ਰਾਈਬ ਕਰ ਦਿਓ, ਵੀਡੀਓਜ਼ ਨੂੰ, ਵਲੌਗਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਫੈਮਿਲੀ ਫਰੈਂਡਸ 'ਚ।
ਲੈ।
ਖਾ ਲਾ Amrit, ਪਿਆਰ ਨਾਲ ਦੇ ਰਿਹਾ ਤੈਨੂੰ, ਖਾ ਲਾ।
ਮੇਰਾ ਦਿਲਜੀਤ ਟਿਊਸ਼ਨ ਤੋਂ ਆ ਗਿਆ ਸੀਗਾ ਤੇ ਅਸੀਂ ਜਿਹੜੇ ਸੈਂਡਵਿਚ ਅਸੀਂ ਖਾ ਲਏ ਸੀ, ਇਹਦੇ ਜੋਗੇ ਬਣਾ ਕੇ ਰੱਖਤੇ ਸੀਗੇ। ਮੈਨੂੰ ਪਤਾ ਸੀ ਇਹਨੂੰ ਆ ਕੇ ਭੁੱਖ ਲੱਗੀ ਹੋਊਗੀ, ਤਾਂ ਹੁਣ ਇਹ ਸੈਂਡਵਿਚ ਖਾ ਰਿਹਾ ਵਾ। ਨਹੀਂ ਲੱਗੀ ਭੁੱਖ? ਸ਼ਾਮ ਦੀ ਚਾਹ ਵੀ ਨਹੀਂ ਪੀਤੀ ਤਾਂ ਵੀ ਨਹੀਂ ਤੈਨੂੰ ਭੁੱਖ ਲੱਗੀ? ਟਿਊਸ਼ਨ ਵੀ ਗਿਆ, ਬਾਹਰ ਖੇਡਣ ਵੀ ਗਿਆ, ਤਾਂ ਵੀ ਨਹੀਂ ਭੁੱਖ ਲੱਗੀ? ਅੱਛਾ, ਚਲ ਖਾ ਲਾ, ਸਾਰਾ ਫਿਨਿਸ਼ ਕਰ ਫਟਾਫਟ। ਤੇ ਰਸੋਈ 'ਚ ਖਲਾਰਾ ਪਿਆ ਹੋਇਆ ਸੀਗਾ ਤੇ ਹੁਣ ਮੈਂ ਭਾਂਡੇ ਧੋ ਰਹੀ ਹਾਂ, ਅੱਧੇ ਧੋਤੇ ਸੀਗੇ ਤੇ ਅੱਧੇ ਜਿਹੜੇ ਭਾਂਡੇ ਆ ਵਾਲੇ ਮੈਂ ਸਾਰੇ ਧੋ ਕੇ ਰੱਖੂੰਗੀ। ਇਹ 'ਚ ਕੀ ਸੁੱਟਿਆ ਤੂੰ?
ਚਾਕਲੇਟ ਦਾ ਰੈਪਰ।
ਅੱਛਾ, ਇਹ ਵਾਲੇ ਸਾਰੇ ਜਿਹੜੇ ਭਾਂਡੇ
और वैसे मम्मी, ਮੇਰੀ ਉਹਦੀ ਚਾਬੀ ਕਿੱਥੇ ਲੱਗਦੀ?
ਮੈਂ ਕਿਤੇ ਮੈਨੂੰ ਲੱਗਦਾ ਰੱਖ ਕੇ ਭੁੱਲ ਗਈ ਹੋਈ, ਮੈਂ ਲੱਭ ਕੇ ਦੇ ਦੂੰਗੀ। ਗਾਇਜ਼, ਮੇਰੇ ਦੇਵ ਜੀ ਆ ਚੁੱਕੇ ਨੇ। ਕਿਵੇਂ ਦਾ ਰਿਹਾ ਦਿਨ? ਵਧੀਆ ਰਿਹਾ। ਇਹਨਾਂ ਦਾ ਪਹਿਲਾ ਕੰਮ ਹੁੰਦਾ ਵਾ ਕਿ ਮੇਰੀ ਸਕੂਟਰੀ ਅੰਦਰ ਕਰਨੀ, ਮੇਰੇ ਤੋਂ ਅੰਦਰ ਹੁੰਦੀ ਨਹੀਂਗੀ। ਤੇ ਆਪਣੀ ਬਾਈਕ ਹੁਣ ਸਾਡੇ ਚਾਰਾਂ ਦੀ ਹੋ ਗਈ। ਦੇਖੋ, ਉਹ Amrit ਦੀ ਸਾਈਕਲ, ਇਹ ਮੇਰੇ ਦਿਲ ਦੀ, ਇਹ ਇਹਨਾਂ ਦੀ ਬਾਈਕ ਤੇ ਮੇਰੀ ਸਕੂਟੀ।
ਪਾਪਾ, ਚਿਪ ਲਗਾ ਦੋ।
ਆਂਦੇ ਆ ਸਿਰ। ਪਾਪਾ ਪਾਪਾ ਬੈਠੋ। ਫੜੀ ਆ ਦੇਖ।
ਆ ਚਾਰਜਿੰਗ ਲਾਈ।
Harddisk ਲੈ।
ਕਿਹੜੀ ਕੰਪਨੀ ਦੀ ਹੈ? ਬਸ ਠੀਕ।
ਵਧੀਆ ਕੰਪਨੀ ਦੀ। ਆਂਦੇ ਤੁਹਾਨੂੰ ਪਾਣੀ Harddisk.
ਹੈਲੋ। 4000 ਰੁਪਏ ਦੀ ਦਿੱਤੀ ਆ ਉਹਨੇ। ਪੰਜ ਕਿਹਾ ਸੀਗਾ, ਮੈਂ ਕਿਹਾ ਵੀ ਚਾਰ ਲੈ ਲਿਓ, ਦੋ ਜਦੋਂ ਮੇਰੀ ਪੇਮੈਂਟ ਆਊਗੀ ਉਦੋਂ ਦਊਂਗੀ, ਦੋ ਬਾਅਦ ਚੋਂ ਅਗਲੇ ਮਹੀਨੇ।
ਪਾਪਾ,
ਅੱਛਾ।
ਪਾਪਾ, ਮੈਂ ਨਾ ਆਪਣੀ ਸਾਈਕਲ ਚਲਾ ਰਿਹਾ ਸੀ ਸੜਕ ਤੇ ਸੀ, ਨਹੀਂ, ਇੱਧਰੋਂ ਦੀ ਬਸ ਮੁੜਨ ਵਾਲਾ ਸੀ ਥੋੜੇ, ਜੋ ਉੱਥੇ ਪ੍ਰੈਸ ਵਾਲੀ ਮਸ਼ੀਨ ਨਹੀਂ ਹੈ, ਉੱਥੇ ਨਾ ਕੋਈ ਗਿਰਨ ਦੀ ਆਵਾਜ਼ ਆਈ।
ਅੱਜ ਹੀ ਪੈਡਲ ਤੋੜ ਲਿਆ ਨੇ ਆਪਣੀ ਸਾਈਕਲ ਦਾ।
ਮੈਨੂੰ ਲੱਗਿਆ ਕਿ ਪਤਾ ਨਹੀਂ ਮੇਰੀ ਚੀਜ਼ ਗਿਰੀ ਹੋਏਗੀ। ਮੈਂ ਪਿੱਛੇ ਦੇਖ ਲੈਂਦਾ, ਹੈਂਡਲ ਗਿਰਿਆ ਹੋਇਆ ਨੀਚੇ ਦਾ।
ਕਿਹੜਾ ਹੈਂਡਲ? ਪੈਡਲ।
ਹਾਂ, ਫਿਰ ਦੱਸੀ ਕੀ ਹੋਇਆ? ਮੈਂ ਘਰੇ ਆਇਆ ਤੇ ਪਵਨ ਮੇਰੇ ਮੰਮਾ ਨੂੰ ਦੱਸਿਆ ਮਾਰਾ ਸੀ, ਉਹ ਟੁੱਟ ਗਿਆ ਅਚਾਨਕ ਹੀ, ਅਚਾਨਕ। ਮੈਨੂੰ ਲੱਗਿਆ ਕਿ ਢਿੱਲਾ ਹੋਏਗਾ ਉਹ। ਠੀਕ ਹੈ, ਅਸੀਂ ਨਾ ਫਿਰ ਉੱਥੇ ਗਏ ਜਿੱਥੋਂ ਦੀ ਲਈ ਸੀ ਸਾਈਕਲ, ਫ੍ਰੀ ਵਿੱਚ ਹੋ ਗਈ ਸੀ ਤੇ ਪੂਰੀ ਟਾਈਟ ਹੋ ਗਈ ਉਹ ਪੂਰੀ।
ਗਾਇਜ਼, ਮੈਨੂੰ ਫੋਨ ਆ ਗਿਆ ਸੀਗਾ ਜ਼ਰੂਰੀ ਤੇ ਭਾਂਡੇ ਮੈਂ ਛੱਡਣੇ ਪਏ, ਹੁਣ ਧੋ ਰਹੀ ਹਾਂ ਭਾਂਡੇ ਦੁਬਾਰਾ।
Welcome to my vlog, guys. ਅੱਜ ਮੈਂ ਬਣਾ ਰਹੀ ਸੀ ਐਗ ਭੁਰਜੀ, ਉਹ ਵੀ ਬਹੁਤ ਦਿਨਾਂ ਬਾਅਦ। ਪਤਾ ਨਹੀਂ ਲਾਸਟ ਟਾਈਮ ਕਦੋਂ ਬਣਾਈ ਸੀ, ਮੈਨੂੰ ਯਾਦ ਵੀ ਨਹੀਂ ਹੈਗਾ। ਤੇ ਅੱਜ ਇਹ ਬਣਾਈ ਸੀਗੀ। ਪਹਿਲਾਂ ਮੈਂ ਆਪਣੇ ਹੱਥ ਧੋਵਾਂ। ਹਲਾਈ Amrit, ਹਲਾ।